ਲੈ ਸੱਜਣੋ, ਝੋਟੀਆਂ ਤਿੰਨ ਲੱਗੀਆਂ ਬਹੁਤ ਕਮਾਲ ਦੀਆਂ ਦਿਖਾਉਣ। ਕਹਿੰਦੇ ਪਿੰਡ ਹੈਗਾ ਖੁਨਾਲ ਖੁਰਦ, ਤਹਿਸੀਲ ਦਿੜ੍ਹਬਾ ਮੰਡੀ ਤੇ ਜ਼ਿਲ੍ਹਾ ਸੰਗਰੂਰ। ਚੰਗੇ ਰਿਕਾਰਡ ਵਾਲੀਆਂ ਤਿੰਨੇ। ਤੇ ਬਾਕੀ ਮੱਝਾਂ ਸੱਜਣੋ ਬਾਈ ਕੋਲੇ ਕਾਫੀ ਗਿਣਤੀ 'ਚ ਰੱਖੀਆਂ ਪਈਆਂ। ਸਪੈਸ਼ਲ ਹੈਗਾ ਦੁੱਧ ਤੇ ਕੰਮ ਆ ਤੇ ਵਪਾਰ ਵਾਲਾ ਕੰਮ ਨਹੀਂ ਹੈਗਾ। ਘਰ ਚੂ ਬਾਈ ਕਹਿੰਦਾ ਵੇਚਣੀਆਂ ਨੇ, ਜਾਣਕਾਰੀ ਮਿਲੂਗੀ ਜੈਨੂਅਨ ਆ ਤੇ ਰੇਟ ਰਹੂਗਾ ਬਿਲਕੁਲ ਫਿਕਸ ਆ ਤੇ ਜਿੰਨਾ ਦੁੱਧ ਬਾਈ ਕਹਿੰਦਾ ਦੱਸਾਂਗੇ, ਗਾਰੰਟੀ ਵਾਲਾ ਸਿਸਟਮ ਹੀ ਹੋਊਗਾ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਜਿਹੜਾ ਰੇਟ ਆ, ਰੇਟ ਸੱਜਣੋ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਹੋਰ ਜੋਬਰਾ ਕਿਵੇਂ ਆ?
ਵਧੀਆ ਬਾਈ,
ਆ ਜਾ ਇੱਧਰ ਨੂੰ ਆ ਜਾ। ਚੜ੍ਹਦੀ ਕਲਾ?
ਚੜ੍ਹਦੀ ਕਲਾ ਐਨ ਵਧੀਆ ਬਾਈ।
ਠੀਕ ਹੈਗਾ। ਨਾਮ ਤੇ ਨੰਬਰ ਬੋਲ ਦੇ।
ਨਾਮ ਤੇ ਨੰਬਰ ਬਾਈ, ਨੰਬਰ ਹੈ 94177 16557। ਨਾਮ ਹੈ ਸਿਮਰਪ੍ਰੀਤ।
94177 16500।
16557 57।
ਸਿਮਰਪ੍ਰੀਤ।
ਸਿਮਰਪ੍ਰੀਤ।
ਸਿਮਰਪ੍ਰੀਤ, ਆਪਣੇ ਕੋਲੇ ਵੱਧ ਤੋਂ ਵੱਧ ਦੁੱਧ ਵਾਲੀ ਮੱਝ ਕਿੰਨੇ ਵਾਲੀ ਆ?
ਵੀ ਵੱਧ ਤੋਂ ਵੱਧ ਮਤਲਬ 21 ਕਿਲੋ ਆਪਣੇ ਘਰੇ ਆਪਾਂ ਕੰਡੇ ਦੇ ਜਿਹਨੂੰ ਤੋਲਿਆ ਹੋਇਆ।
ਠੀਕ ਹੈ। ਕੱਲੇ ਦਾਣੇ ਵਾਲਾ ਕਿਤੇ ਮਾਂ ਕੋਈ ਉਹ ਕਹਿੰਦਾ ਦਵਾਈ ਦੱਪੇ ਹਨਾ, ਉਹ ਦੇ ਕੇ ਤਾਂ ਵਗ ਜੂ 23 24 ਤੇ ਹਨਾ।
ਦਾਣੇ ਵਾਲਾ ਬਾਈ। ਨਾ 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 ਬਾਈ, ਦਵਾਈ ਦੱਪੇ ਵਾਲਾ ਨਾ ਨਾ, 23 24 ਤੇ ਵਗ ਜੂਦਾ ਬਾਈ।
ਕੰਮ ਦੁੱਧ ਦਾ ਹੀ ਆ, ਵਪਾਰ ਦਾ ਕੰਮ ਤਾਂ ਨਹੀਂ।
ਦੁੱਧ ਦੇ ਬਾਈ ਆਪਣਾ ਮੇਨ। ਨਾ ਨਾ, ਵਪਾਰ ਦਾ ਨਹੀਂ, ਦੁੱਧ ਦੀ ਹਾਲ
ਹਾਲ ਫਿਲਹਾਲ ਦੁੱਧ ਦਾ ਹੀ ਆ ਨਾ। ਇਹ ਤੋਂ ਬਾਅਦ ਬਾਈ ਕਹਿੰਦਾ ਹੈਗਾ ਸ਼ੌਂਕ ਵੀ ਦੋ ਚਾਰ ਪਸ਼ੂ ਵੇਚਿਆ ਕਰਾਂਗੇ ਤੇ ਜਾਣਕਾਰੀ ਜੈਨੂਅਨ ਜੀ ਰੱਖਣੀ ਹੈ ਨਾ ਜਮਾ। ਹਾਂ, ਇਹ ਤੇ ਮਾਰ ਦੇ ਗੈਰੀ ਕੈਮਰਾ ਇੱਕ ਨੰਬਰ ਵਾਲੀ ਝੋਟੀ ਤੇ, ਤੇ ਨਸਾਂ ਨੂਸਾਂ ਦਿਖਾ ਦੇ ਬਾਡੀ ਦੇ ਕਿੰਨੀਆਂ ਆ ਗਈਆਂ।
ਜੈਨੂਅਨ ਬਾਈ ਜਮਾ।
ਬਰੀਕ ਆ ਗਈ ਫੁੱਲ। ਖਾਸ ਗੱਲ ਇੱਕ ਇਹ ਰਹੂਗੀ ਵੀ ਸਿੰਗਾਂ ਤੋਂ ਬਗੈਰ ਬੋਡੀ ਤੇ ਤੇਲ ਨਹੀਂ ਕਿਤੇ ਵੀ ਬਾਈ ਦਾ ਲਾਇਆ ਪਿਆ। ਇਹ ਨੈਚੁਰਲ ਚਮਕ ਆ ਜਿੰਨੀ ਕੁ ਹੈਗੀ ਆ।
ਨਾ ਨਾ,
ਤੇ ਥਣ ਲੇਵੇ ਦੀ ਰਹੂਗੀ ਬਿਲਕੁਲ ਸਾਫ਼। ਸੂਆ ਬਾਈ ਕਿਹੜਾ?
ਸੂਆ ਬਾਈ ਇਹਦਾ ਦੂਜਾ।
ਦੂਜਾ ਸੂਆ। ਕਿੰਨੇ ਮਹੀਨੇ ਦੀ ਗੱਭਣ ਹੈ?
ਇਹ ਬਾਈ ਮਹੀਨਾ ਦਾ ਇੱਕ ਰਹਿੰਦਾ ਪੂਰਾ ਸਹੀ।
ਇੱਕ ਮਹੀਨਾ ਪੈਂਡਿੰਗ ਆ। ਦੂਜੇ ਸੂਗੀ ਆ।
ਦੂਜੇ, ਹਾਂ ਬਾਈ ਦੂਜੇ ਜੈਨੂਅਨ।
ਤੋਰ ਖੋਲ ਕੇ। ਸੂਆ ਬਾਈ ਕਹਿੰਦਾ ਦੂਜਾ ਸੂਗੀ, ਇੱਕ ਮਹੀਨਾ ਪੈਂਡਿੰਗ ਆ। ਤੇ ਜੈਨੂਅਨ ਦੁੱਧ ਜਮਾ ਕਹਿ ਲਈਏ ਦਾਣੇ ਨਾਲ ਕਿੰਨਾ ਚੋਇਆ ਘਰੇ ਆਪਾਂ ਨੇ?
ਇਹਦਾ ਬਾਈ ਆਪਾਂ 13 ਚੋਂ ਹੈ ਪਹਿਲੇ ਜਮਾ ਜੈਨੂਅਨ ਐਨ 13 ਕਿਲੋ ਠੰਡਾ ਜਮਾ ਬਾਈ।
13 ਕਿਲੋ ਪਹਿਲਣ ਥੱਲੇ। ਐਤਕੀ ਕਿੰਨਾ ਕੁ ਪਾ ਸਕਦੀ ਆ?
ਇਹਦੀ ਬਾਈ ਪਾ ਸਕਦੇ ਆ 15 16।
15 16 ਦੇ ਲਗਭਗ। ਤੇ ਇੱਕ ਮਹੀਨਾ ਪੈਂਡਿੰਗ ਆ, ਤਰੀਕ ਦਾ ਤਾਂ ਨਹੀਂ ਫਰਕ ਵੱਧ ਘੱਟ ਦਾ ਹੈ?
ਨਾ ਨਾ ਬਾਈ, ਕੋਈ ਤਰੀਕ ਆਪਣੀ ਬਾਈ ਡੈਰੀ ਦੇ ਸਾਰੀ ਆਪਾਂ ਸਹੀ ਦੇਵਾਂਗੇ ਅਗਲੇ ਤਿੰਨਾਂ ਦੀ।
ਠੀਕ ਹੈ ਗੱਲ। ਮੈਂ ਕਈ ਵਾਰੀ ਐ ਹੋ ਜਾਣਾ ਕੋਈ ਸੱਜਣ ਲੈ ਜਾਂਦਾ, ਮਹੀਨਾ ਮਹੀਨਾ ਉੱਤੇ ਲੈ ਜਾਂਦੀ ਆ ਜਾ ਕੇ।
ਨਾ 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 ਬਾਈ, ਨਾ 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 ਬਾਈ, ਉਹ ਕੰਮ ਨਹੀਂ ਹੋਊ ਗਰੰਟੀ
ਠੀਕ ਹੈ ਗੱਲ, ਉਹ ਚੀਜ਼ ਨਹੀਂ ਬਾਈ ਕਹਿੰਦਾ ਹੋਊਗੀ। ਤੇ ਝੋਟੀ ਸੱਜਣੋਂ ਇਹ ਕਹਿ ਸਕਦੇ ਆ ਵੀ ਬਰੀਕ ਆ ਗਈ ਫੁੱਲ ਤੇ ਦੁੱਧ ਜਿੰਨਾ ਕੁ ਬਾਈ ਕਹਿੰਦਾ ਦੱਸਿਆ ਨਾ, ਬਿਲਕੁਲ ਜੈਨੂਅਨ ਦੱਸਿਆ। ਨਹੀਂ ਗੱਬਣ ਦਾ ਮੈਂ ਇਹ ਕਹਿਣਾ ਹੁੰਦਾ ਵੀ ਹਰੇਕ ਦੀ ਪਹਿਲਣ ਮੇਰਾ ਖਿਆਲ ਆ ਬਾਈ 16 ਦਿੰਦੀ ਆ ਨਾ। ਆ ਗੱਬਣ ਹਰੇਕ ਦੀ 16 ਦੇ ਜਾਂਦੇ ਤੇ ਬਰੀਕ ਆ ਗਈ ਫੁੱਲ।
ਉਹਦਾ ਬਾਈ।
ਲੈ ਕਰੀ ਜਿੱਥੋਂ ਜਿੱਥੋਂ ਮਰਜ਼ੀ ਚੈੱਕ ਕਰਾ ਦੀ, ਫੁੱਲ ਬਰੀਕੀ ਚ ਆ ਗਈ। ਉਹ ਸਿਸਟਮ ਨਹੀਂ ਹੈਗਾ ਵੀ ਮੋਟੀ ਹੋਊਗੀ ਮੱਝ ਕਿਤੋਂ ਵੀ।
ਹਾਂ
ਤੇ ਇਸ ਵਾਰੀ ਇਹ ਮੰਨ ਲਓ ਵੀ ਗਰਮੀ ਗੁਰਮੀ ਕਰਕੇ ਕਹਿ ਲਈਏ ਵੀ ਸਰਦੀ ਚ ਦੇ ਦਾਂਦੀ 16 17 ਦੇ ਲਗਭਗ, ਵੀ 15 ਕ ਮੰਨ ਕੇ ਲੈ ਜੇ ਭਰਾ ਕੋਈ ਹਨਾ, ਵੀ 2 ਲੀਟਰ ਦਾ ਘੱਟ ਤੋਂ ਘੱਟ ਵਧੇ ਜਾਣਾ।
ਹਾਂ ਬਾਈ, 15 ਦਾ
ਤੇ
ਅਗਲੇ ਦਾ ਮਨ ਜਾਣਾ ਫਿੱਕਾ ਹੋਵੇ ਯਾਰ, ਮੈਂ ਇਹ ਲੈ ਕੇ ਅਗਲਾ ਕਹੇ ਕਿ ਦੁੱਧ ਨਹੀਂ ਕੱਢਿਆ ਆਪਣੇ ਘਰੇ, ਕਿੱਥੋਂ ਲੈ ਲਈ।
ਵੀ ਯਾਰ ਕਿੱਥੋਂ ਲੈ ਲਈ ਹਨਾ, ਨਾ ਤੈਨੂੰ ਗਾਲਾਂ ਦੇਵੇ ਨਾ ਵੀਡੀਓ ਬਣਾਉਣ ਵਾਲੇ ਨੂੰ ਦੇਵੇ ਹਨਾ।
ਨਾ ਨਾ, ਹਾਂ ਬਾਈ,
ਤੇ ਬਾਕੀ ਕੁਆਲਿਟੀ ਦਾ ਫੁੱਲ ਆ ਤੇ ਸੁਭਾਅ ਦੀ ਠੰਡੀ ਆ ਨਾ, ਭਾਰ ਬੋਝ ਦੀ ਗਾਰੰਟੀ ਰਹੂਗੀ, ਥਣ ਵੱਧ ਘੱਟ ਦੀ ਹਰੇਕ ਪੱਖ ਤੋਂ।
ਜਮਾ ਠੰਡੀ ਬਾਈ। ਹਾਂ ਬਾਈ, ਗਾਰੰਟੀ ਜਮਾ ਜਮਾ ਗਾਰੰਟੀ ਬਾਈ ਹਰੇਕ ਪੱਖ ਤੋਂ
ਕਿੰਨੇ ਪੈਸੇ ਅੱਜ ਇਹਦੇ?
ਬਾਈ। ਇਹ ਦੇਣ ਲੈਣ 1.35 ਦੇਣੀ ਆਪਾਂ 35 ਜਮਾ।
1 ਲੱਖ ਤੇ ਵੀ ਰੇਟ ਬਿਲਕੁਲ ਇਹ ਮੰਨ ਲਓ ਵੀ ਫਿਕਸ ਹੀ ਰਹੂਗਾ।
ਕੋਈ ਬਾਈ ਆਪਾਂ ਡੇਢ ਮੰਗ ਕੇ 40 ਦਿਨ ਦੇਣੀ, ਉਹ ਕੰਮ ਜਾਣੀ ਆਪਾਂ ਕਰਨਾ, ਆਪਾਂ ਤਾਂ ਜਮਾਂ
ਠੀਕ ਹੈ ਗੱਲ, ਠੀਕ ਹੈ ਗੱਲ ਆ। ਛੋਟ ਬਾਈ ਕਹਿੰਦਾ ਇਹਦੇ ਚੋਂ ਵੀ ਇਹ ਮੰਨ ਲਓ ਮਰਜ਼ੀ ਵਾਲੀ ਹੋਊ, 100 ਹੋ ਜੇ 200 ਹੋ ਜੇ।
ਮਰ ਜੇ। ਹਾਂ ਬਾਈ,
ਤੇ ਬਾਕੀ ਝੋਟੀ ਸੁਭਾਅ ਦੀ ਠੰਡੀ ਆ ਗਈ ਤੇ ਥੱਲੋਂ ਗਰੀ ਕੈਮਰਾ ਹੋਰ ਮਾਰਦੀ, ਥੱਲੋਂ ਪੱਧਰ ਰਹੂ ਜਮਾ।
ਜਮਾਂ ਬਾਈ,
ਠੀਕ ਹੈ ਗੱਲ, ਪਾਸੇ ਪੂਸੇ ਵਾਲੀ ਭਾਰ ਬੋਝ ਵਾਲੀ ਉਹ ਬਾਈ ਕਹਿੰਦਾ ਰਹੂਗੀ ਗਾਰੰਟੀ ਹਰੇਕ ਪੱਖ ਤੋਂ। ਸਿੰਗ ਆ ਗਿਆ ਗੋਲ ਆ, ਚਾਮੜਾ ਬਿਲਕੁਲ ਪਤਲਾ ਆ ਗਿਆ। ਤੇ ਜਿਹੜੇ ਸੱਜਣ ਨੂੰ ਕਹਿ ਲਈ ਨਾ ਕੁਆਲਿਟੀ ਬਾਰੇ ਜਾਣਕਾਰੀ ਆ ਬਾਈ, ਉਹਨੇ ਦੇਖ ਕੇ ਪਰਖ ਲੈਣੀ ਆ ਚੀਜ਼, ਕੁਆਲਿਟੀ ਪਰਖ ਲੈਣੀ ਆ।
ਉਹਨੇ ਦੇਖ ਕੇ ਪਰਖ ਲੈਣੀ।
ਤੇ ਹੁਣ ਮਾਰਦੇ ਗਰੀ 2 ਨੰਬਰ ਵਾਲੀ ਤੇ ਓਏ ਝੋਲੀ ਝੂਲੀ ਇਹਦੀ ਵੀ ਚੰਗੀ ਆ, ਥੱਲਿਓਂ ਥਣ ਥੁਣ ਕਰਾ ਦੇ ਜਾਂ ਕਿ ਇਹਦਾ ਬਾਈ ਰਿਕਾਰਡ ਬੜਾ ਚੰਗਾ ਦੱਸਦਾ। ਤੋਰ ਖੋਲ ਕੇ ਬਾਈ ਇਹਨੂੰ ਵੀ।
ਹਾਂ ਬਾਈ,
ਇਹ ਕਿਹੜਾ ਸੂਆ ਸੂਗੀ ਅੱਗੇ?
ਇਹ ਬਾਈ ਦੂਜਾ,
ਦੂਜਾ ਸੂਆ। ਤੇ ਥੱਲੇ ਦੇ ਇਹ ਮੰਨ ਲਾ ਵੀ ਤਿੰਨੀ ਕਸਿਆਰ ਹੋਣਗੀਆਂ ਜਮਾ
ਇਹ ਥੱਲੋਂ ਚੋਇਆ ਬਾਈ 14 ਕਿਲੋ।
ਪਹਿਲਣ ਥੱਲੋਂ।
ਹਾਂ ਬਾਈ,
ਆ ਹਾਈਟ ਮੈਂ ਕਹੂੰਗਾ ਇਹਦੀ ਆ ਗਈ ਥੋੜੀ ਜਿਹੀ ਮੀਡੀਅਮ ਹਾਈਟ 'ਚ ਰਹੂਗੀ, ਪਰ ਉਦਾਂ ਦੁੱਧ ਵਾਲੇ ਮਾਮਲੇ 'ਚ ਬਾਈ ਕਹਿੰਦਾ ਰਹੂਗੀ ਬਿਲਕੁਲ ਖਰੀ।
ਹਾਂ ਬਾਈ,
ਸੂਆ ਦੂਜਾ। ਇਹ ਕਿੰਨੇ ਟਾਈਮ ਦੀ ਗੱਭਣ ਬਾਈ?
ਇਹਦੇ ਬਾਈ ਪੂਰੇ ਸਹੀ 2 ਮਹੀਨੇ ਰਹਿੰਦੇ ਨੇ, 5-4 ਦਿਨ ਇੱਧਰ ਉੱਧਰ ਹੋ ਸਕਦੇ ਨੇ, ਉਹ ਵੀ ਦੱਸ ਦਾਂਗੇ ਡੇਟ ਜਮਾਂ ਪੱਕੀ।
2 ਮਹੀਨੇ ਪੂਰੇ। ਤਰੀਕ ਕਹਿ ਲਈਏ ਪੱਕੀ ਜੀ ਲਿਖੀ ਹੋਈ ਆ, ਉਹ ਗੇਟ ਕੋਲੋਂ ਘੁਮਾ ਲਈ।
ਤਰੀਕ ਬਾਈ ਅਗਲੇ ਨੂੰ ਪੱਕੀ ਦੇ ਦਾਂਗੇ ਆਪਾਂ,
ਠੀਕ ਹੈ ਗੱਲ ਆ। ਤਰੀਕ ਬਾਈ ਕਹਿੰਦਾ ਜਿਹੜੀ ਦੇਤੀ ਵੀ ਉਹ ਫਿਕਸ ਹੀ ਰਹੂਗੀ। 2-4 ਦਿਨ ਦਾ ਆ, 2-4 ਦਿਨ ਦਾ ਇਹ ਹੁੰਦਾ ਯਾਰ, ਪਸ਼ੂ ਕਈ ਵਾਰੀ ਜੀ ਜੂ ਲਾ ਲੈਂਦਾ, ਹੋ ਸਕਦਾ ਨਾ ਜਦੋਂ ਪਸ਼ੂ ਗੱਡੀ ਗੁੱਡੀ 'ਚ ਜਾਂਦਾ ਵੀ 1-2 ਦਿਨ ਪਹਿਲਾਂ ਵੀ ਸੂ ਪਾਉਂਦਾ।
ਕੋਈ ਫਰਕ ਨਹੀਂ ਹੋ, 10 ਦਿਨਾਂ ਦਾ ਵੀ ਫਰਕ ਨਹੀਂ ਹੋਊ ਬਾਈ।
ਬਾਕੀ ਇਹਨਾਂ ਦਾ ਟਾਈਮ ਪੈਂਡਿੰਗ ਆ, ਇਹਨਾਂ ਦਾ ਪਹਿਲਾਂ ਸੂਣ ਵਾਲਾ ਸਿਸਟਮ ਦਾ ਕੋਈ ਹੋਣਾ ਨਹੀਂ, ਕਿਉਂਕਿ ਇਹਨਾਂ ਨੇ ਪੂਰੇ ਪੂਰੇ ਟਾਈਮ 'ਤੇ ਹੀ ਸੂਣਾ। ਤੇ ਬਾਕੀ ਇੱਕ ਖਾਸ ਗੱਲ ਇਹ ਆ ਵੀ ਠੰਡੀਆਂ ਨੇ, ਸੀਲ ਨੇ ਸੁਭਾਅ ਦੀਆਂ, ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ। ਚਾਮੜਾ ਚੁਮੜਾ ਕਹਿ ਲਈਏ ਇਹਦਾ ਵੀ ਗਰੀਆਂ ਨੂੰ ਬਰੀਕ ਚਾਮੜਾ ਹੀ ਆ। ਤੇ ਕਲੈਕਸ਼ਨ ਬਾਈ ਦੀ ਇਹ ਕਹੂੰਗਾ ਮੈਂ, ਜਿੰਨੇ ਕੁ ਪਸ਼ੂ ਘਰੇ ਰੱਖੇ ਵੇ ਆ, ਕਲੈਕਸ਼ਨ ਬਹੁਤ ਕਮਾਲ ਦੀ ਆ ਸਾਰੀ। ਇਹਦੇ 2 ਮਹੀਨੇ ਪੈਂਡਿੰਗ ਬਾਈ, ਇਹਦੇ 2 ਪੈਂਡਿੰਗ ਆ।
ਹਾਂ ਬਾਈ ਪੂਰੇ, ਹਾਂ ਜਮਾਂ ਸਹੀ 14 ਬਾਈ, ਪਹਿਲਣ ਥੱਲੋਂ ਐਨ ਵਧੀਆ ਪਾ ਦੂ ਬਾਈ, ਪਾ ਦੂ।
ਕਿੰਨਾ ਦੁੱਧ ਚੋਆ ਜਮਾ ਸਹੀ? 14 ਪਹਿਲਣ ਥੱਲੋਂ ਪਾ ਦੂਗੀ 16-17 ਦੇ ਲਗਭਗ ਐਤਕੀ, ਜਿਹੜੇ ਹਿਸਾਬ ਨਾਲ ਕਹਿ ਲਈਏ ਵੀ ਸੈੱਟ ਬੈਠਾ ਕੰਮ।
ਗਾੜੀ ਵੀ ਪੂਰੀ ਦੀ ਬਾਈ ਇਹਦੀ, 3.5 ਦੀ ਪੂਰੀ
ਠੀਕ ਹੈ ਗੱਲ। 3.5 ਕਿਲੋ ਦੀ ਅਗਾੜੀ ਗਾੜੀ ਅਗਾੜੀ ਪਛਾੜੀ ਮੈਂ ਕਹਿੰਦਾ ਬਰਾਬਰ ਹੋਣ ਵਾਲਾ ਕੰਮ ਹੀ ਆ ਹੋਇਆ ਪਿਆ ਹਨਾ, ਥੋੜਾ ਹੀ ਫਰਕ ਆ।
ਗਾੜੀ, ਗਾੜੀ ਬਾਈ ਬਰਾਬਰ ਹੋਣ ਵਾਲੀ ਕੰਮ ਆ ਬਾਈ। ਹਾਂ ਬਾਈ,
ਤੇ ਇਹਦੇ ਪੈਸੇ ਕਿੰਨੇ?
ਇਹ ਆਪਾਂ ਬਾਈ ਦੇਣੀ ਆ 1.25 ਦੀ।
ਉਹ ਝੋਟੀ ਪਰਾਂ ਨੂੰ ਕਰੀ ਕੱਲੀ ਪਰਲੇ ਬੰਨੇ ਕਰਦੇ। ਇਹਦਾ ਬਾਈ ਕਹਿੰਦਾ ਨਾ 1,25,000 ਅੱਜ ਲੈਣਾ। ਤੇ ਇੱਥੋਂ ਗਹਿਰੀ ਸਾਈਡ ਤੋਂ ਕਰਾ ਦੀ ਚੈੱਕ, ਇਹ ਇੱਥੋਂ ਮਾਰਦੀ ਕੈਮਰਾ ਤੇ ਇੱਥੋਂ ਮਾਰਦੀ ਫੇਸ ਤੇ ਕੈਮਰਾ। ਇਹ ਸੂੰਦੀ ਆ ਬਾਈ ਕਹਿੰਦਾ ਦੂਜਾ ਸੂਆ, 2 ਮਹੀਨੇ ਲੈ ਜੂ। ਤੇ ਹੁਣ ਮਾਰਦੇ 3 ਨੰਬਰ ਵਾਲੀ ਤੇ। ਤੇ ਇਹ ਆ ਗਈ ਜਿਵੇਂ ਭਰਾ ਕਹਿੰਦੇ ਆ ਬਟਨ ਵਾਲੀ, ਇਹ ਇੱਥੋਂ ਕਰਾ ਦੀ ਚੈੱਕ, ਆਰਡਰ ਤੇ ਬਟਨ ਬੁਟਨ ਜੇ ਆ ਗਏ ਇਹਦੇ। ਤੇ ਇਹਦਾ ਕਿੰਨਾ ਟਾਈਮ ਪੈਂਡਿੰਗ ਆ?
ਇਹਦੇ ਬਾਈ ਪੂਰੇ 3 ਮਹੀਨੇ ਪੈਂਦੀ।
ਪੂਰੇ 3। ਤੋੜ ਦੋ ਖੋਲ ਕੇ। ਸੂਆ ਕਿਹੜਾ ਸੂੰਦੀ ਆ ਬਾਈ ਇਹ?
ਇਹ ਬਾਈ ਤੀਜਾ।
ਤੀਸਰਾ ਸੂਆ, ਪੂਰੇ 3 ਮਹੀਨੇ ਪੈਂਡਿੰਗ ਇਹਦੇ ਤਰੀਕਾਂ ਦੇ ਹਿਸਾਬ ਨਾਲ ਕਹਿ ਲਈਏ।
ਹਾਂ ਬਾਈ ਪੂਰੇ। ਹਾਂ ਬਾਈ,
ਇਹਦਾ ਦੁੱਧ ਕਿੰਨਾ ਦਿੱਤਾ ਪਿਆ ਬਾਈ?
ਇਹਦਾ ਬਾਈ ਦਿੱਤਾ ਹੋਇਆ ਆਪਣੇ ਲਵੇ 16 ਕਿਲੋ।
16 ਕਿਲੋ। ਇਹ ਮੰਨ ਲਈਏ ਵੀ 16 ਹੀ, ਚਾਹੇ ਕੋਈ 16 ਹੀ ਭਰਾ ਮੰਨ ਕੇ ਲੈ ਜੇ, ਜਿਹੜੇ ਹਿਸਾਬ ਨਾਲ ਗਰਮੀ ਗੁਰਮੀ ਜੀ ਪੈ ਰਹੀ ਐ ਐਤਕੀ। ਤੇ ਇੱਥੋਂ ਕਰਾ ਦੀ ਗਹਿਰੀ ਚੈੱਕ, ਥੱਲੇ ਦੀ ਕਸਿਆਰ ਰਹੂਗੀ ਬਿਲਕੁਲ। ਤੇ ਭਾਰ ਬੋਝ ਦੀ ਥਣਾਂ ਦੀ ਗਾਰੰਟੀ ਰਹੂ ਤਿੰਨੇ ਪਸ਼ੂਆਂ ਦੀ,
ਹਾਂ ਬਾਈ ਹਾਂ, ਥਣ ਥੁਣ ਦੀ ਕੋਈ ਗਾਰੰਟੀ ਆ ਆਪਣੀ।
ਥਣ ਵੱਧ ਘੱਟ ਦੀ ਕਹਿ ਲਈਏ ਜਾਂ ਚਬਾਈ ਦੀ ਕਹਿ ਲਈਏ, ਟਾਇਟ ਸ਼ਰਲਾ ਛਿੱਟਾ।
ਹਾਂ ਬਾਈ ਹਾਂ, ਸਰਲਾ ਸੱਟਾ ਦੀ ਗਾਰੰਟੀ ਰਹੂ ਬਾਈ।
ਠੀਕ ਹੈ ਗੱਲ, ਕਮਾਲ ਹੈ। ਦੁੱਧ ਕਿੰਨਾ ਕੁ ਲੰਮਾ ਸਮਾਂ ਕਹਿ ਲਈਏ ਵੀ ਆਪਾਂ ਕਿੰਨਾ ਕੁ ਟਾਈਮ ਹੋ ਗਿਆ ਡਰਾਈ ਕਰੀ ਨੂੰ ਇਹਨੂੰ?
ਇਹਨੂੰ ਬਾਈ ਡਰਾਈ ਕਰੀ ਨੂੰ ਹੋ ਗਏ ਬਾਈ 20-25 ਦਿਨ।
ਠੀਕ ਆ ਗੱਲ ਵੀ ਟਾਈਮ ਜੇ ਤੇ ਜਾ ਕੇ ਕੀਤੀ ਆ।
ਹਾਂ ਬਾਈ।
ਤੇ ਦੁੱਧ ਸੱਜਣੋਂ ਚੰਗਾ ਦੇ ਦੂ।
ਫਿਰ ਬਾਈ 3 ਮਹੀਨੇ ਦਾ ਪੱਕੀ ਛੱਡਣੀ ਚਾਹੀਦੀ ਆਪਾਂ ਨੂੰ।
ਇਹ ਮੰਨ ਲਓ ਵੀ 3 ਕੁ ਮਹੀਨੇ ਦਾ ਘੱਟ ਤੋਂ ਘੱਟ ਪਸ਼ੂ ਰਾਜੀ ਰੂਜੀ ਹੋ ਜਾਂਦਾ। ਕਈ ਸੱਜਣ ਕਹਿ ਲਈਏ 1.5-2 ਮਹੀਨੇ ਹੀ ਛੱਡਦੇ ਆ, ਤੇ ਬਾਕੀ ਉਹ ਹਰੇਕ ਦੀ ਮੈਂ ਕਹੂੰਗਾ ਵੀ ਆਪੋ ਆਪਦੀ ਹਨਾ ਸਮਝ ਹੁੰਦੀ ਆ।
ਫਿਰ ਸੇਵਾ।
ਇਹਦੇ ਬਾਈ ਕਹਿੰਦਾ ਪੂਰੇ 3 ਪੈਂਡਿੰਗ ਆ ਗਏ, ਤੇ ਇਹ ਝੋਟੀ ਦੇ ਆ ਗਏ ਮੇਰਾ ਖਿਆਲ ਆ 2 ਮਹੀਨੇ, ਤੇ ਇਹਦਾ 1 ਮਹੀਨਾ ਹਨਾ।
ਹਾਂ ਬਾਈ।
1, 2 ਤੇ 3। ਇਹਦਾ ਰੇਟ ਕੀ ਰਹੂਗਾ ਲਾਸਟ ਵਾਲੀ ਦਾ?
ਇਹਦਾ ਬਾਈ ਆਪਾਂ 1.25 ਦੀ ਵੀ ਦੇਣੀ ਹੈ।
ਇਹ ਵੀ 1.25 ਦੀ ਤੇ ਇਹ ਵੀ 2,50,000 ਦਾ ਹੋ ਗਿਆ ਜੋੜਾ।
ਹਾਂ ਬਾਈ। ਹਾਂ ਬਾਈ।
ਤੇ ਇਹਦਾ ਕਿੰਨਾ ਦੱਸਿਆ ਸੀ?
ਇਹਦਾ 1.35 ਬਾਈ।
ਇਹਦਾ 1,35,000। ਜੇ ਕਿਸੇ ਨੇ ਤਿੰਨੇ ਲੈਣੀਆਂ ਹੋਈਆਂ ਥੋੜਾ ਬਹੁਤਾ ਮਾਨਤਾਨ ਹੋ ਜੂ।
ਤਿੰਨਾਂ ਚੋਂ ਕਰ ਦਾਂਗੇ ਬਾਈ।
ਆ ਨੰਬਰ ਬੋਲ ਦਿਓ ਜੀ।
ਬਹਾਨ ਵਧੀਆ। 94177 ਬਾਈ 16557।
94177 16557।
16557।
ਪਿੰਡ ਆ ਗਿਆ ਸੱਜਣੋ ਖੁਨਾਲ ਖੁਰਦ, ਤਹਿਸੀਲ ਦਿੜ੍ਹਬਾ ਮੰਡੀ ਤੇ ਜ਼ਿਲ੍ਹਾ ਸੰਗਰੂਰ। ਬਹੁਤ ਕਮਾਲ ਦੀਆਂ ਝੋਟੀਆਂ ਦਿਖਾਤੀਆਂ, ਤਿੰਨ ਚੰਗੇ ਰਿਕਾਰਡ ਵਾਲੀਆਂ। ਤੇ ਜਿਹੜਾ ਵੀ ਪਸ਼ੂ ਇਹਨਾਂ ਚੋਂ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।